ਪਰਲੇ ਪਾਸੋਂ ਵੀ ਕੀ ਹਾਲਾਤ ਬਣੇ ਬਣੇ ਸੁਣਦੇ। ਆਹ ਵੇਖੋ ਹਾਲਾਤ ਇੱਥੋਂ ਦੀਆਂ, ਫਸਲਾਂ ਫੁਸਲਾਂ ਸਭ ਮਰ ਗਈਆਂ, ਕੋਈ ਪੱਠਾ ਡੱਕਾ ਨਹੀਂ ਰਹਿ ਗਿਆ। ਇਹ ਇੱਥੋਂ ਦੇ ਹਾਲਾਤ ਨੇ। ਆ ਮਾਰੋ ਮਾੜਾ ਜਿਹਾ ਕੈਮਰਾ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਉੱਥੋਂ ਤੱਕ ਵੇਖ ਲਓ। ਹੁਣ ਇੱਧਰ ਨੂੰ ਕਰਦੇ ਇਹਨਾਂ ਇਹਨਾਂ ਵੀਰਾਂ ਦੀ।
ਸਾਰਾ ਝੋਨਾ ਮਰਿਆ ਪਿਆ ਸਾਰਾ।
ਹਾਂ, ਮਰ ਗਿਆ, ਮਰ ਗਿਆ ਖਾਤਾ। ਇਹਨਾਂ
ਆਹ ਝੋਨਾ
ਅੱਜ ਮੈਂ ਗੱਲ ਸੁਣ ਲਾ।
ਲੋਕਾਂ ਦੀ ਬੇਨ ਇਹ ਇਹਨਾਂ ਲੋਕਾਂ ਦੀ ਬੇਨਤੀ ਇਹ ਆ ਵੀ ਸਾਡੇ ਕੋਲ ਤੂੜੀ ਚਾਰ ਲੈ ਕੇ ਆਓ, ਲੂਣ ਲੂਣ ਤੇਲ ਦੀ ਬਿਲਕੁਲ ਲੋੜ ਨਹੀਂ ਗੀ।
ਸਾਡਾ ਸਾਰਾ ਮਰਿਆ ਪਿਆ ਵੇ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੀ ਤੂੜੀ ਨਾ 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 ਲੂਣ ਤੇ ਲੋੜ ਨਹੀਂ, ਗੁਜ਼ਾਰਾ ਹੋ ਜਾਏਗਾ ਸਾਡਾ, ਮਾਲ ਦਾ ਗੁਜ਼ਾਰਾ ਨਹੀਂ ਹੁੰਦਾ ਪਿਆ। ਇਹਨਾਂ ਦੇ ਸਿਰ ਤੇ ਅਸੀਂ ਸਿਆਲ ਕੱਟਣਾ ਹੈ, ਇਹਨਾਂ ਦੇ ਆਸਰੇ ਤੇ ਅਸੀਂ ਬੈਠੇ ਆ।
ਇਹਨਾਂ ਦੇ ਆਸਰੇ ਬੈਠੇ ਆ।
ਹਾਂਜੀ ਹਾਂਜੀ।
ਝੋਨਾ ਸਾਡਾ ਵੇਖ ਲਓ ਸਾਰਾ ਤਬਾਹ ਹੋਇਆ ਪਿਆ, ਨਿਹਾਲੇ 'ਚ ਵੀ ਹੋਇਆ ਪਿਆ। ਨਿਹਾਲੇ ਸਾਡੇ ਜ਼ਮੀਨ 'ਚ ਰੇਤਾ ਪਈ ਪਈ ਏ, ਛੇ ਛੇ ਫੁੱਟ ਰੇਤਾ ਪਈ ਸਾਡੀ ਜ਼ਮੀਨ ਦੇ ਵਿੱਚ।
ਗਲੀ ਚੱਟ ਗਈ।
ਸਾਡਾ ਪੱਠਾ ਡੱਕਾ ਤੂੜੀ ਤੰਦ ਸਭ ਉਧਰ ਹੁੰਦਾ ਹੈ। ਇਹ ਸਾਡੀ ਵੀਡੀਓ ਚੱਲ ਜਾਂਦੀ, ਕਾਲੂ ਵਾਡੇ ਦੀ ਚੱਲੀ ਜਾਂਦੀ, ਨਿਹਾਲੇ ਚੱਲੀ ਜਾਂਦੀ, ਸਾਡੇ ਕਿਲਚਾਂ 'ਚ ਕੁਝ ਨਹੀਂ ਰੋਕਦਾ ਪਿਆ।
ਗੱਲ ਇਹ ਵੀ ਗੱਲ ਇਹ ਵੀ ਕਹਿਣ ਦਾ ਗਰਾਊਂਡ ਲੈਵਲ ਤੇ ਵੀਰ ਕਿਲਚੇ ਪਿੰਡ 'ਚ ਸਮਾਨ ਦਿਓ, ਸਿੱਧੀ ਗੱਲ ਜੇ, ਐਵੇਂ ਘੁਮਾਉਣ ਦੀ ਲੋੜ ਕੋਈ ਨਹੀਂ, ਸਿੱਧੀ ਗੱਲ ਹੈ।
ਗਰਾਊਂਡ ਸਾਨੂੰ ਚਾਰ ਚੂਰ ਦਿਓ, ਸਾਨੂੰ ਚਾਰ ਕਿਲਚਾਂ ਦਿਓ, ਸਾਨੂੰ ਇੱਥੇ ਟਰਾਲੀਆਂ ਦੋ ਗਾ ਲੰਘ ਜਾਂਦੀਆਂ,
ਪਿੰਡ ਕਿਲਚਿਆਂ ਦੇ ਵਿੱਚ ਚਾਰ ਤੂੜੀ ਦੀ ਬਹੁਤ ਲੋੜ ਏ। ਟਰਾਲੀਆਂ ਗਾਂਹ ਚਲੀ ਜਾਂਦੀਆਂ ਨੇ, ਉਧਰੋਂ ਮੁੜਦੀਆਂ ਨੇ, ਇਹ ਜਦੋਂ ਪਿੱਛੋਂ ਮੁੜਦੀਆਂ ਨੇ ਲੱਗਦੀਆਂ ਨੇ ਪਿੰਡ ਕਿਲਚਾ ਜਾ ਕੇ, ਪਰ ਨਹੀਂ ਕਿਲਚੇ ਗਰਾਊਂਡ ਲੈਵਲ ਤੇ ਆਣ ਕੇ ਮੇਰੇ ਭਰਾ ਦਾਨੀ ਵੀਰ ਵੇਖੋ, ਦਾਨੀ ਸੱਜਣ, ਇੱਥੇ ਚਾਰ ਤੂੜੀ ਦੀ ਬਹੁਤ ਲੋੜ ਏ ਤੇ ਵੀਡੀਓ ਸ਼ੇਅਰ ਕਰਦਾ ਏ ਮੇਰੇ ਭਰਾ।
ਸਾਰੀਆਂ ਅੱਗੇ ਲੰਘ ਜਾਂਦੀਆਂ, ਪਿੱਛੇ ਕੋਈ ਨਹੀਂ ਲੰਘਦੀ। ਆ ਕੇ ਤੁਸੀਂ ਆ ਕੇ ਵੇਖ ਸਕਦੇ, ਤੁਸੀਂ ਵੇਖ ਕੇ ਦੇ ਦਿਓ ਸਾਨੂੰ, ਆ ਕੇ ਵੇਖ ਲਓ ਸਾਡੇ ਕੋਲ ਆ ਕੇ, ਸਾਡੇ ਕੋਲ ਵੇਖੋ, ਵੇਖ ਕੇ ਦਿਓ ਸਾਨੂੰ।
ਹਾਂ, ਆਪਦਾ ਵੇਖ ਕੇ ਦਿਓ, ਕਿਉਂਕਿ ਇਹ ਪਿੰਡ 'ਚ ਡੰਗਰ ਬੱਚਾ ਬਹੁਤ, ਡੰਗਰ ਬਹੁਤ ਨੇ ਇਹਨਾਂ ਕੋਲ।
ਪੈਂਤੀ ਪੈਂਤੀ ਡੰਗਰ ਨੇ, ਤੀਹ ਦੀ ਡੰਗਰ ਖੜੇ, ਤੀਹ ਡੰਗਰ ਮੇਰੇ ਘਰੇ ਖੜੇ, ਜਾ ਕੇ ਵੇਖ ਲਓ, ਨਹੀਂ ਖੜੇ ਤਾਂ ਵੇਖ ਲਓ। ਸਾਡੀਆਂ ਤਾਂ ਖੁਰਲੀਆਂ ਵੀ ਢਾਹ ਗਿਆ ਪਾਣੀ, ਖੁਰਲੀਆਂ ਵੀ ਨਹੀਂ ਛੱਡੀਆਂ, ਚਾਹ ਫੇਰ ਹਵੇਲੀਆਂ ਦੇ ਪਾਣੀ ਹੋ ਗਿਆ।
ਇਹ ਦੋ ਦਿਨ ਦੋ ਮਹੀਨੇ ਕੱਢਣੇ ਆਪਾਂ ਇਹਨਾਂ ਦੇ।
ਸ਼ਰਮ ਸਾਨੂੰ ਸ਼ਰਮ ਆਉਂਦੀ ਚੀਜ਼ ਮੰਗਣ ਲੱਗਿਆ, ਪਰ ਅਸੀਂ ਕਿਉਂ ਮੰਗ ਰਹੇ? ਡੰਗਰਾਂ ਕਰਕੇ ਮੰਗਣ ਡਏ ਅਸੀਂ, ਮੇਨ ਮੰਗਤੇ ਬਣੇ ਖੜੇ ਆ ਔਰ ਸਾਨੂੰ ਸ਼ਰਮ ਆਉਂਦੀ ਹੈ ਗੱਲ ਦੀ ਮੰਗਣ ਲੱਗਿਆ।
ਮੰਗਦੇ ਪਏ ਆ।
ਮੰਗਿਆ ਨਹੀਂ ਸਾਡੇ ਤੋਂ ਜਾਂਦਾ, ਨਾ ਸਾਨੂੰ ਸਾਡੇ ਵੀਰਾਂ ਭਰਾਵਾਂ ਹੀ ਸਾਡੇ ਤੋਂ ਟਰਾਲੀਆਂ ਰੋਕੀਆਂ ਜਾਂਦੀਆਂ ਨੇ ਵੀ ਨਾ ਰੋਕੀਆਂ
ਨਾ ਸਾਡੇ ਕੁਲਚਿਆਂ ਦੀ ਵੀਡੀਓ ਪਾਉਣਗੇ
ਚਲੋ
ਜਾਂਦੀਆਂ।
ਦੂਜਾ
ਵੀਡੀਓ ਸਾਡੇ ਕਿਲਚਿਆਂ ਦੀ ਹੁੰਦੀ ਏ,
ਮੇਰੇ ਭਰਾ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ।
ਨਾ ਪਾਉਣਗੇ, ਰਾਸ਼ਨ ਕਿਲਚਿਆਂ ਤੇ ਆ।
ਵੀਡੀਓ ਸਾਡੇ ਕਿਲਚਿਆਂ ਦੀ ਏ, ਸਮਾਨ ਸਾਡੇ ਕਿਲਚਿਆਂ ਦੇ ਵਿੱਚੋਂ ਲੰਘ ਕੇ ਜਾਂਦਾ, ਜ਼ਰੂਰ ਲੰਘ ਕੇ ਜਾਂਦਾ ਹੈ, ਜਾਂਦਾ ਅਗਲੇ ਪਿੰਡ ਏ, ਜਾਂਦਾ ਅਗਲੇ ਪਿੰਡਾਂ 'ਚ, ਸਾਡੇ ਪਿੰਡ ਨਹੀਂ ਕੋਈ ਵੀ ਰੋਕਦਾ।
ਅਗਲੇ ਪਿੰਡ ਦਾ। ਚਲੋ ਮੇਰੇ ਭਰਾ ਗਰਾਊਂਡ ਲੈਵਲ ਤੇ ਪਹੁੰਚੋ, ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੇਅਰ ਕਰਕੇ ਨੇ ਗੱਲ ਪਹੁੰਚਾਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।